ਜਾਂਦੀ ਹੋਣੀ ਆ। ਇਸ ਕਰਕੇ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਕੋਈ ਸਰਕਾਰ ਆ ਜਿਹੜੀ ਉਹ ਨਸ਼ਾ ਖਤਮ ਨਹੀਂ ਕਰੂਗੀ। ਇਹਦਾ ਹੱਲ ਆ ਜਿਹੜਾ ਉਹ ਸਾਨੂੰ ਖੁਦ ਕਰਨਾ ਪੈਣਾ। ਜਿੰਨਾ ਚਿਰ ਖੁਦ ਨਹੀਂ ਉੱਠਦੇ ਕਿਸੇ ਵੀ ਅਲਾਮਤ ਦੇ ਖਿਲਾਫ, ਬੁਰਾਈ ਦੇ ਖਿਲਾਫ ਖੁਦ ਆਵਾਜ਼ ਬੁਲੰਦ ਨਹੀਂ ਕਰਦੇਗੇ, ਓਨਾ ਚਿਰ ਇਸੇ ਤਰੀਕੇ ਦੇ ਨਾਲ ਸਾਡੇ ਨਾਲ ਇਸੇ ਤਰੀਕੇ ਨਾਲ ਬੁਰੀ ਹੁੰਦੀ ਰਹਿਣੀ ਆ। ਸੋ ਪਿੰਡ ਵਿੱਚ ਕਈ ਲੋਕ ਆ ਜਿਹੜੇ ਸਾਡੇ ਹੀ ਭੈਣ ਭਰਾ ਜਿਹੜੇ ਆਮ ਆਦਮੀ ਦੇ ਵੱਲ ਜਿਹੜਾ ਉਹ ਖਿੱਚੇ ਚਲੇ ਜਾਂਦੇ ਆ ਜਾਂ ਉਹਨਾਂ ਦਾ ਢੰਡੋਰਾ ਪਿੱਟਦੇ ਆ। ਸੋ ਅਸੀਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਆਮ ਆਦਮੀ ਤੋਂ ਬਾਜ ਆਉਣਾ ਚਾਹੀਦਾ, ਕਿਉਂਕਿ ਇਹਨਾਂ ਨਾਲ ਬੁਰੀ ਹੋਣੀ ਆ। ਬੁਰੀ ਇਸ ਕਰਕੇ ਹੋਣੀ ਆ ਕਿਉਂਕਿ ਇਹ ਆਮ ਆਦਮੀ ਉਹੀ ਪਾਰਟੀ ਆ ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਸਾਡੇ ਮਜ਼ਦੂਰ ਭਰਾਵਾਂ ਨਾਲ ਬੁਰੀ ਕੀਤੀ, ਡਾਂਗਾਂ ਵਰ੍ਹਾਈਆਂ, ਲਹੂ ਲੁਹਾਨ ਕੀਤੇ ਸਾਡੇ ਮਜ਼ਦੂਰ। ਇਹ ਆਮ ਆਦਮੀ ਪਾਰਟੀ ਉਹੀ ਪਾਰਟੀ ਆ ਜਿਹਨੇ ਜਿਹੜੇ ਦਿੱਲੀ ਬਾਰਡਰਾਂ ਤੇ ਸਾਡੇ ਕਿਸਾਨਾਂ ਦੇ ਟਰੈਕਟਰ ਚੋਰੀ ਕੀਤੇ, ਸਾਡੇ ਬਜ਼ੁਰਗ ਕਿਸਾਨਾਂ ਨੂੰ ਡਾਂਗਾਂ ਨਾਲ ਕੁੱਟਿਆ। ਇਹ ਆਮ ਆਦਮੀ ਪਾਰਟੀ ਉਹੀ ਆ ਜਿਹੜੀ ਸਾਡੇ ਅਧਿਆਪਕ ਜਿਹੜੇ ਰੁਜ਼ਗਾਰ ਮੰਗਦੇ ਨੌਜਵਾਨ ਆ ਉਹਨਾਂ ਨੂੰ ਨਿੱਤ ਰੋਜ਼ ਡਾਂਗਾਂ ਨਾਲ ਛਲਨੀ ਕਰਦੇ ਆ, ਕੁੜੀਆਂ ਤੱਕ ਨਹੀਂ ਵੇਖ ਵੇਂਦੇਗੇ, ਚੁੰਨੀਆਂ ਜਿਹੜੀਆਂ ਸੜਕਾਂ ਤੇ ਜਿਹੜਾ ਰੋਲਦੇ ਹੈਗੇ ਆ। ਇਹ ਆਮ ਆਦਮੀ ਪਾਰਟੀ ਉਹੀ ਪਾਰਟੀ ਆ ਜਿਹੜੀ ਹਰੇਕ ਤਰੀਕੇ ਦੇ ਨਾਲ ਕਿਤੇ ਲੋਕਾਂ ਦੇ ਘਰ ਢਾਉਂਦੇ, ਕਿਤੇ ਕੁਛ ਕਰਦੇ ਆ। ਜਦੋਂ ਦੇ ਆਏ ਇੱਕ ਵੀ ਕੰਮ ਲੋਕ ਪੱਖੀ ਨਹੀਂ ਕੀਤਾ ਗਾ। ਸੋ ਇਸ ਕਰਕੇ ਇਹਨਾਂ ਨਾਲ ਬੁਰੀ ਹੋਣ ਵਾਲੀ ਆ ਤੇ ਸਾਨੂੰ ਆਪਣੀ ਰਾਖੀ ਆ ਜਿਹੜੀ ਖੁਦ ਕਰਨੀ ਪਊਗੀ। ਅੱਜ ਜਿੰਨੇ ਕੁ ਵੀ ਆਏ ਆ ਤੁਸੀਂ ਯੋਧੇ ਹੋ, ਵਧਾਈ ਦੇ ਪਾਤਰ ਹੋ, ਤੇ ਇਸ ਲੜਾਈ ਦੇ ਵਿੱਚ ਤੁਸੀਂ ਸਾਰੇ ਜਿਹੜੇ ਸ਼ਾਮਲ ਹੋ। ਸੋ ਕਿਉਂਕਿ ਸੰਘਰਸ਼ਾਂ ਦੇ ਰਾਹ ਤੇ ਗਿਣੇ ਚੁਣੇ ਲੋਕ ਹੁੰਦੇ ਆ, ਬਹੁਤ ਥੋੜੇ ਲੋਕ ਹੁੰਦੇ ਆ। ਅਸੀਂ ਪਹਾੜ ਨਾਲ ਮੱਥਾ ਲਾਉਣ ਜਾ ਰਹੇ ਆ ਤੇ ਪਹਾੜ ਨੂੰ ਤਾਂ ਹੀ ਢੇਰੀ ਕਰ ਸਕਦੇ ਆ ਜੇਕਰ ਪਿੰਡ ਵਾਸੀਆਂ ਦਾ ਸਹਿਯੋਗ ਹੋਊਗਾ, ਸਾਰੇ ਪਿੰਡ ਵਾਸੀ ਸਾਡਾ ਸਾਥ ਦੇਣਗੇ। ਸੋ ਅੱਜ ਅਸੀਂ ਇੱਥੇ ਇਕੱਠੇ ਇਸ ਕਰਕੇ ਹੋਏ ਆ ਤਾਂ ਕਿ ਅਸੀਂ ਕੋਈ ਕਮੇਟੀ ਚੁਣ ਸਕੀਏ, ਕਮੇਟੀ ਚੁਣ ਕੇ ਕਮੇਟੀ ਦੇ ਥਰੂ ਫੈਸਲੇ ਲੈ ਸਕੀਏ। ਨਸ਼ਾ ਵਿਰੋਧੀ ਐਕਸ਼ਨ ਕਮੇਟੀ ਚੁਣ ਕੇ ਕਮੇ-